ਆਓ ਜੀ ਆਪਾਂ ਅੱਗੇ ਸੱਤਵੀਂ ਪੌੜੀ ਵੱਲ ਝਾਤ ਮਾਰਦੇ ਹਾਂ। ਇਹ ਪੌੜੀ ਹੈ ਜੀ ਜਿਹੜੀ ਉਹਨਾਂ ਲੋਕਾਂ ਦਾ ਹੰਕਾਰ ਤੋੜਦੀ ਹੈ ਜੀ ਜਿਹੜੇ ਕਹਿੰਦੇ ਨੇ ਸਾਡਾ ਨਾਮ ਚੱਲਦਾ ਹੈ ਜੀ, ਜਿਹੜੇ ਕੁਰਸੀ ਦੀ ਪਾਵਰ ਪਿੱਛੇ, ਪੈਸੇ ਦੀ ਪਾਵਰ ਪਿੱਛੇ ਫਿਰਦੇ ਨੇ ਜੀ, ਜਿਹੜੇ ਕਹਿੰਦੇ ਨੇ ਕਿ ਲੋਕੀ ਸਾਡਾ ਪਾਣੀ ਭਰਦੇ ਨੇ ਜੀ। ਤੇ ਇਹ ਉਹਨਾਂ ਦਾ ਹੰਕਾਰ ਤੋੜ ਕੇ ਕਹਿੰਦੀ ਹੈ ਕਿ ਭਲਿਆ, ਤੂੰ ਤਾਂ ਸਿਰਫ ਇੱਕ ਕੀੜੇ ਦੇ ਬਰਾਬਰ ਨਹੀਂ ਹੈ। ਇਹ ਹੈ ਤਾਂ ਵੈਸੇ ਆਪਣੇ ਆਪ ਲਈ ਆ। ਭਾਵ ਜੇ ਸਮਝਿਆ ਜਾਵੇ ਇਸ ਪੌੜੀ ਨੂੰ ਇਸ ਤਰ੍ਹਾਂ ਸਮਝਣਾ ਕਿ ਜੇਕਰ ਮੇਰੇ ਕੋਲ ਹੰਕਾਰ ਹੈ, ਜੇ ਮੇਰੇ ਕੋਲ ਇਹ ਹੈ ਵੀ ਮੇਰਾ ਨਾਮ ਚੱਲਦਾ ਹੈ, ਜੇ ਮੇਰਾ ਲੋਕੀ ਮੇਰਾ ਪਾਣੀ ਭਰਦੇ ਨੇ, ਲੋਕੀ ਮੇਰੀ ਸਿਫਤ ਸਲਾਹ ਕਰਦੇ ਨੇ ਕਿ ਇਸ ਵਰਗਾ ਬੰਦਾ ਹੀ ਨਹੀਂ ਹੈ, ਤਾਂ ਮਹਾਰਾਜ ਕਹਿੰਦੇ ਨੇ ਚੇਤਾ ਰੱਖੀ, ਤੂੰ ਇੱਕ ਮਾਮੂਲੀ ਕੀੜੇ ਦੇ ਬਰਾਬਰ ਨਹੀਂ ਹੈ। ਇਹ ਇਸ ਪੌੜੀ ਵਿੱਚ ਦੱਸਿਆ ਗਿਆ ਜੀ। ਆਓ ਧਿਆਨ ਨਾਲ ਦੇਖਦੇ ਹਾਂ ਤੇ ਸਮਝਦੇ ਹਾਂ ਮਹਾਰਾਜ ਕੀ ਕਹਿੰਦੇ ਨੇ।